ਸੈਸ਼ਨ ਜੋ ਕਿ ਸ਼ੁਰੂ ਹੋ ਚੁੱਕਿਆ ਔਰ ਇਹ ਬੜੀ ਹੈਰਾਨੀ ਦੀ ਗੱਲ ਆ ਜੋ ਇਹ congress ਦੀ ਸਰਕਾਰ ਦੇ ਮੁਨਸਫੇ ਸਾਹਮਣੇ ਆਏ ਆ ਕਿ ਸਾਰੇ ਦੇ ਸਾਰੇ ਸੈਸ਼ਨ ਦੇ ਵਿੱਚ ਇਹ ਆਪੋਜੀਸ਼ਨ ਨੂੰ ਪੂਰੀ ਤਰ੍ਹਾਂ ਚੁੱਪ ਕਰਾ ਕੇ ਰੱਖਣਾ ਚਾਹੁੰਦੇ ਆ, ਆਪੋਜੀਸ਼ਨ ਨੂੰ ਮੂੰਹ ਨਹੀਂ ਖੋਲ੍ਹਣ ਦੇਣਾ ਚਾਹੁੰਦੇ, ਜਿਸ ਤਰ੍ਹਾਂ ਦੇ ਮੁਨਸਫੇ ਇਹਨਾਂ ਦੇ ਨਜ਼ਰ ਆਏ ਆ। ਔਰ ਇਹਨਾਂ ਦੀ ਪਲਾਨ ਐਸੀ ਆ, ਗਵਰਨਰ ਐਡਰੈਸ ਕਰਾ ਦਿਓ, ਜੋ ਸਰਕਾਰ ਦੀ ਆਪਣੀ ਸਟੇਟਮੈਂਟ ਆ ਉਹ ਦੇ ਦਿਓ, ਆਪੋਜੀਸ਼ਨ ਨੂੰ ਉੱਤੇ ਬਿਲਕੁਲ ਬੋਲਣ ਨਾ ਦਿਓ, ਆਪੋਜੀਸ਼ਨ ਦਾ ਮੂੰਹ ਬੰਦ ਕਰਕੇ ਰੱਖੋ। ਜਦੋਂ ਵੋਟਾਂ ਅਕਾਊਂਟ ਵੀ ਆਵੇ ਉਹਦੇ ਤੇ ਵੀ ਕੋਈ ਡਿਬੇਟ ਨਹੀਂ, ਔਰ ਜਦੋਂ ਕੁਐਸਚਨ ਆਵਰ ਆ ਉਹਦੇ ਤੇ ਵੀ ਕੁਛ ਨਹੀਂ ਬੋਲਣਾ, ਖਤਮ ਹੀ ਕਰ ਦਿਓ। ਮੇਰਾ ਖਿਆਲ ਆ ਕਿ ਸ਼ਾਇਦ ਇਹ ਪਹਿਲੀ ਵਾਰੀ ਹੋਇਆ ਹੋਵੇਗਾ ਕਿ ਵਿਧਾਨ ਸਭਾ ਦਾ ਜਾਂ ਲੋਕ ਸਭਾ ਦਾ ਕੋਈ ਸੈਸ਼ਨ ਹੋਵੇ ਔਰ ਪੂਰੇ ਦੇ ਪੂਰੇ ਸੈਸ਼ਨ ਦੇ ਵਿੱਚ ਸਰਕਾਰ ਆਪੋਜੀਸ਼ਨ ਨੂੰ ਬਿਲਕੁਲ ਬੰਦ, ਉਹਨਾਂ ਦਾ ਮੂੰਹ ਬੰਦ ਕਰਾ ਕੇ ਰੱਖੇ। ਜਿਸ ਦਿਨ ਆਪੋਜੀਸ਼ਨ ਦਾ ਮੂੰਹ ਬੰਦ ਹੋ ਗਿਆ, ਡੈਮੋਕ੍ਰੇਸੀ ਡਿਕਟੇਟਰਸ਼ਿਪ ਬਣ ਜੂਗੀ। ਤਾਂ ਇਹੋ ਹੀ ਹੈ ਕੈਪਟਨ ਸਰਕਾਰ ਇਹ ਡੈਮੋਕ੍ਰੇਸੀ ਨੂੰ ਡਿਕਟੇਟਰਸ਼ਿਪ ਬਣਾ ਕੇ ਡਿਕਟੇਟਰਸ਼ਿਪ ਵਾਂਗੂ ਚਲਾਉਣਾ ਚਾਹੁੰਦੇ ਆ। ਔਰ ਜੋ ਇਹਨਾਂ ਦੀ ਪਲਾਨ ਆ ਕਿ ਜੋ ਇੰਪੋਰਟੈਂਟ ਮੁੱਦੇ ਨੇ, ਜੋ ਮੁੱਦੇ ਅਗਲੇ ਸੈਸ਼ਨ ਜੋ ਇਹ ਕਹਿ ਰਿਹਾ ਮਈ ਦਾ ਐਂਡ ਜਾਂ ਜੂਨ ਵਿੱਚ ਆਊਗਾ, ਬੜੇ ਇੰਪੋਰਟੈਂਟ ਮੁੱਦੇ ਨੇ ਜਿਹੜੇ ਉਦੋਂ ਤੱਕ ਵੇਟ ਹੀ ਨਹੀਂ ਕਰ ਸਕਦੇ। ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਤੇ ਤੰਦਰੇਬਾਜ਼ੀ ਜੋ ਹੁਣ ਇਸ ਟਾਈਮ ਅੱਜ ਅੱਜ ਕੱਲ੍ਹ ਚੱਲ ਰਿਹਾ। ਦੂਸਰਾ, ਪਾਣੀ ਦੇ ਕਨੈਕਸ਼ਨ ਹੀ ਕੱਟੇ ਪਏ ਆ, ਜੋ ਬਿਜਲੀ ਦਾ ਪਾਣੀ ਹੀ ਨਹੀਂ ਜਾ ਰਿਹਾ, ਵਾਟਰ ਵਰਕਸ ਹੀ ਬੰਦ ਪਏ ਆ, ਉਹ ਵਾਲਾ ਇਹ ਅਗਲੇ ਸੈਸ਼ਨ ਤੱਕ ਇਹਨਾਂ ਦੇ ਡੇਢ ਦੋ ਮਹੀਨੇ ਵੇਟ ਵੇਟ ਨਹੀਂ ਕਰ ਸਕਦੇ। ਤੀਜਾ ਜਿਹੜਾ ਮਾਮਲਾ ਜਿਹੜਾ ਹੈ ਕਿ ਜੋ ਮਿਨਿਸਟਰ ਦਾ ਰੈਂਕ ਇਹਨਾਂ ਨੇ ਦਿੱਤਾ, ਕੈਪਟਨ ਅਮਰਿੰਦਰ ਸਿੰਘ ਨੇ ਤੇਰਾਂ ਆਪਣੇ ਐਡਵਾਈਜ਼ਰ ਲਗਾ ਲਏ, ਤੇਰਾਂ, ਮਤਲਬ ਕਿ ਪੰਜਾਬ ਬਿਊਰੋਕ੍ਰੇਸੀ ਤੇ ਤਾਂ ਇਹਨਾਂ ਨੂੰ ਇਤਬਾਰ ਹੀ ਨਹੀਂ ਰਿਹਾ ਤੇ ਪੂਰੀ ਦੇ ਪੂਰੇ ਨਵੇਂ ਆਪਣੇ ਬੰਦੇ ਲਿਆ ਕੇ ਤੇਰਾਂ ਲਗਾ ਲਏ, ਉਹਨਾਂ ਚੋਂ ਪੰਜਾਂ ਨੂੰ ਮਿਨਿਸਟਰ ਰੈਂਕ ਦਿੱਤਾ। ਜੋ ਸੰਵਿਧਾਨ ਦਾ ਆਰਟੀਕਲ ਇੱਕ ਸੌ ਚੌਂਹਠ ਬੜਾ ਕਲੀਅਰਲੀ ਕਹਿੰਦਾ ਕਿ ਸਿਰਫ ਪੰਦਰਾਂ ਪਰਸੈਂਟ ਮਿਨਿਸਟਰ ਹੋ ਸਕਦੇ ਆ ਵਿਧਾਨ ਸਭਾ ਦੀ ਸਟਰੈਂਥ ਦੇ, ਜੋ ਪੰਜਾਬ 'ਚ ਅਠਾਰਾਂ ਬੰਦੇ ਆ, ਤੇ ਜਾਂ ਇਹ ਉਦੋਂ ਵੱਧ ਨਹੀਂ ਹੋ ਸਕਦੇ। ਜਾਂ ਤਾਂ ਕੈਪਟਨ ਅਮਰਿੰਦਰ ਸਿੰਘ ਕਹਿਣ ਇਹਨਾਂ ਚੋਂ ਪੰਜਾਂ ਨੂੰ ਜਿਹੜਾ ਮੈਂ ਮਿਨਿਸਟਰ ਦਾ ਰੈਂਕ ਦਿੱਤਾ ਉਹ ਅਠਾਰਾਂ ਦੇ ਵਿੱਚ ਗਿਣਿਆ ਜਾਊਗਾ, ਨੌ ਉਹਨਾਂ ਦੇ ਹੈਗੇ ਆ, ਪੰਜ ਹੋਰ ਚੌਦਾਂ ਤੇ ਚਾਰ ਹੀ ਹੋਰ ਲੈਣਗੇ। ਜੇਕਰ ਉਹਨਾਂ ਨੇ ਹੋਰ ਅਠਾਰਾਂ ਤੋਂ ਵਧਾ ਕੇ ਕਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸੰਵਿਧਾਨ ਦੀ ਸ਼ਰੇਆਮ ਉਲੰਘਣਾ ਤੇ ਲੋਕਾਂ ਦਾ ਜਿਹੜਾ ਪੈਸਾ, ਜੋ ਪੰਜਾਬ ਦੀ ਗਰੀਬ ਜਨਤਾ ਵਾਸਤੇ ਪੈਸਾ, ਜਿਵੇਂ ਕਿ ਪਹਿਲਾਂ ਅਕਾਲੀ ਦਲ ਦੀ ਸਰਕਾਰ ਗਰੀਬਾਂ ਦੇ, ਸ਼ਡਿਊਲ ਕਾਸਟਾਂ ਦੇ ਸਕਾਲਰਸ਼ਿਪ ਦਾ ਪੈਸਾ ਹੀ ਉਧਰ ਨੂੰ ਵਰਤਦੀ ਰਹੀ, ਤਾਂ ਉਹੀਓ ਕੰਮ ਮੈਨੂੰ ਲੱਗਦੀ ਆ ਕਿ ਸ਼ਾਇਦ ਕੈਪਟਨ ਸਰਕਾਰ ਵੀ ਸ਼ੁਰੂ ਕਰ ਦੇਵੇਗੀ।